ਭਾਰਤ ਦੇ ਉਪ ਰਾਸ਼ਟਰਪਤੀ, ਜੋ ਪੰਜਾਬ ਯੂਨੀਵਰਸਿਟੀ ਦੇ ਚਾਂਸਲਰ ਵੀ ਹਨ, ਉਹਨਾਂ ਵੱਲੋਂ ਪੰਜਾਬ ਯੂਨੀਵਰਸਿਟੀ ਦੀਆਂ ਸੈਨੇਟ ਚੋਣਾਂ ਦਾ ਐਲਾਨ ਕਰਨਾ ਸਵਾਗਤਯੋਗ ਕਦਮ ਆ, ਦੇਰ ਆਏ ਦਰੁਸਤ ਆਏ ਵਾਲਾ ਕਦਮ ਆ। ਔਰ ਮੈਂ ਸਮਝਦਾ ਕਿ ਇਸ ਨਾਲ ਵਿਦਿਅਕ ਮਾਹੌਲ ਜਿਹੜਾ ਯੂਨੀਵਰਸਿਟੀ ਦਾ ਤੇ ਬਾਕੀ ਵਿਦਿਅਕ ਅਦਾਰਿਆਂ ਦਾ ਸੁਖਾਵਾਂ ਬਣੇਗਾ। ਮੈਂ ਸਮਝਦਾ ਕਿ ਸਰਕਾਰੀ ਦਖਲ ਅੰਦਾਜ਼ੀ ਵਿਦਿਅਕ ਅਦਾਰਿਆਂ ਵਿੱਚ ਕਰਨ ਤੋਂ ਸਰਕਾਰਾਂ ਨੂੰ ਸੰਕੋਚ ਕਰਨ ਦੀ ਲੋੜ ਆ ਔਰ ਜਿਹੜੀ ਖੁਦਮੁਖਤਾਰੀ ਆ, ਖਾਸ ਤੌਰ ਤੇ ਯੂਨੀਵਰਸਿਟੀ ਦੀਆਂ, ਇਹ ਖੁਦਮੁਖਤਾਰੀ ਬਹਾਲ ਰਹਿਣੀ ਚਾਹੀਦੀ ਆ। ਔਰ ਇਹਦੇ ਨਾਲ ਵਿਦਿਆਰਥੀਆਂ ਨੇ ਜਿਹੜਾ ਸੰਘਰਸ਼ ਕੀਤਾ, ਮੈਂ ਵਿਦਿਆਰਥੀ ਆਗੂਆਂ ਦਾ, ਵਿਦਿਆਰਥੀਆਂ ਦਾ ਇਸ ਗੱਲੋਂ ਸ਼ਲਾਘਾ ਕਰਦਾ ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਜਥੇਬੰਦੀਆਂ ਨੇ ਸਹਿਯੋਗ ਦਿੱਤਾ, ਉਹ ਵੀ ਇੱਕ ਸ਼ਲਾਘਾਯੋਗ ਕਦਮ ਆ ਔਰ ਚੰਗਾ ਕਦਮ ਆ ਸਰਕਾਰ ਨੇ ਜਿਹੜਾ ਕੀਤਾ, ਭਾਵੇਂ ਦੇਰ ਨਾਲ ਕੀਤਾ। ਯੂਨੀਵਰਸਿਟੀ ਨੂੰ ਜੰਗ ਦਾ ਅਖਾੜਾ ਬਣਾਉਣ ਦੀ ਥਾਂ ਵਿਦਿਅਕ ਮਾਹੌਲ ਵੱਲ ਪਰਤਣ ਦੀ ਲੋੜ ਸੀ, ਜੋ ਹੁਣ ਸ਼ੁਰੂਆਤ ਹੋਏਗੀ।